ਅੱਜ ਲੱਕੀ ਦਾ ਜਨਮ ਦਿਨ ਆ ਜੀ ਵਧਾਈਆਂ ਦਿਓ ਸਾਡੇ ਲੱਕੀ ਨੂੰ ਇਰੀ ਜੀਬ ਚ ਪਟਾਸ ਪਾਈ ਹੋਈ ਸੀਗੀ ਤੇ ਉਹ ਪਟਾਸ ਨੂੰ ਅੱਗ ਲੱਗ ਗਈ ਤੇ ਗੁੰ ਲੋਰ ਮੱਚ ਗਿਆ ਲੋਰ ਨੂੰ ਲੱਗੀ ਅੱਗ ਜਿਨ੍ਹਾਂ ਦੀਆਂ ਸਾਰੀਆਂ ਲੱਤਾਂ ਮੱਚ ਗਈਆਂ ਬੱਚੇ ਦੀਆਂ ਜਿਹਨੇ ਕਦੇ ਸਾਰੀ ਜ਼ਿੰਦਗੀ ਮੀਟ ਨੂੰ ਹੱਥ ਨਹੀਂ ਲਾਇਆ ਸੂਰਾ ਨੂੰ ਸੂਰਾ ਦੀ ਚਰਬੀ ਨੂੰ ਉਹ ਮਾਂ ਵਿਚਾਰੀ ਆਪਣੇ ਪੋਤੇ ਦੇ ਲੱਤਾਂ ਦੇ ਉੱਤੇ ਲਾਉਂਦੀ ਰਹਿੰਦੀ ਉਹ ਲੱਕੀ ਦੇ ਚਿਹਰੇ ਤੇ ਖੁਸ਼ੀ ਦੇ ਕਿ ਜਿਹੜੇ ਤੁਸੀਂ ਦੇਖਦੇ ਹੋ ਮੁਸਕਰਾ ਰਿਹਾ ਤੇ ਉਸ ਦਿਨ ਕਿਵੇਂ ਚੀਕਾਂ ਮਾਰ ਰਿਹਾ ਸੀ ਲੱਕੀ ਤੜਫ ਰਿਹਾ ਸੀ ਬੱਚਾ ਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਇਹ ਸਾਡਾ ਹੈਗਾ ਜੀ ਲੱਕੀ ਸਿੰਘ ਅੱਜ ਲੱਕੀ ਸਿੰਘ ਦਾ ਜਨਮ ਦਿਨ ਹੈ ਜੀ ਸਾਡੇ ਦਾ ਲੱਕੀ ਦਾ ਪਹਿਲਾਂ ਦਾ ਸਾਰੇ ਅਰਦਾਸ ਕਰਿਓ ਬੱਚੇ ਲਈ ਇਹ 16 ਕਿੰਨੇ ਸਾਲਾਂ ਦਾ ਹੋ ਗਿਆ 16 ਮਾ ਲੱਗ ਗਿਆ 16 ਮਾ ਲੱਗ ਗਿਆ ਮੁੰਡੇ ਨੂੰ 16 ਸਾਲਾਂ ਦਾ 16 ਮਹੀਨਾ ਲੱਗ ਗਿਆ 15 ਸਾਲਾਂ ਦਾ ਹੋ ਗਿਆ ਹੁਣ ਗੱਭਰੂ ਤੇ ਦਾੜੀ ਮੁੱਛਾਂ ਆਉਣ ਲੱਗ ਗਈਆਂ ਫਿਰ ਇਹਨੇ ਦੁਆਰਾ ਪੜਨ ਲੱਗਣਾ ਜੀ 5ਵੀਂ ਕਲਾਸ ਤੋਂ ਹਟ ਗਿਆ ਸੀ ਇਹ ਪੜਨੋ ਪਿਛਲੇ ਲੰਬੇ ਸਮੇਂ ਤੋਂ ਇਹ ਬੱਚਾ ਮੰंजे ਤੇ ਪਿਆ ਜਨਮ ਅਸ਼ਟਮੀ ਵਾਲੇ ਦਿਨ ਜਿਵੇਂ ਮੂਰੇ ਪਟਾਕੇ ਚਲਾਉਂਦੇ ਹੁੰਦੇ ਜਦੋਂ ਝਾਕੀਆਂ ਨਿਕਲਦੀਆਂ ਜਾਂ ਜਦੋਂ ਕਹਿ ਦਈਏ ਵੀ ਉਹ ਅੱਗੇ ਪੰਡਾਲ ਦੇ ਵਿੱਚ ਜਿੱਥੋਂ ਜਿੱਥੋਂ ਦੀ ਉਹ ਮਾਤਾ ਜੀ ਦਾ ਨਿਕਲਦਾ ਸਰੂਪ ਤੇ ਇਹ ਮੂਰੇ ਮੂਰੇ ਪਟਾਕੇ ਚਲਾਉਂਦਾ ਸੀਗਾ ਇਹਦੀ ਜੇਬ 'ਚ ਪਟਾਸ ਪਾਈ ਹੋਈ ਸੀਗੀ ਤੇ ਉਹ ਪਟਾਸ ਨੂੰ ਅੱਗ ਲੱਗ ਗਈ ਤੇ ਅਗੋਂ ਲੋਰ ਮੱਚ ਗਿਆ ਲੋਰ ਨੂੰ ਲੱਗ ਗਈ ਅੱਗ ਜਿਨ੍ਹਾਂ ਦੀਆਂ ਸਾਰੀਆਂ ਲੱਤਾਂ ਮੱਚ ਗਈਆਂ ਬੱਚੇ ਦੀਆਂ ਔਰ ਆਸ-ਪਾਸ ਦੇ ਲੋਕਾਂ ਨੇ ਇਕੱਠੇ ਹੋ ਕੇ ਨੂੰ ਦਾਖਲ ਕਰਾਇਆ ਜਿੰਨਾ ਕ ਇਲਾਜ ਕਰਾ ਸਕਦੇ ਸੀ ਫਰੀਦਕੋਟ ਮੈਡੀਕਲ 'ਚ ਇਲਾਜ ਵੀ ਕਰਾਇਆ ਪਰ ਘਰ ਦੀ ਗਰੀਬੀ ਕਰਕੇ ਦਾਦੀ ਵਿਚਾਰੀ ਕੱਲੀ ਕੀ ਕਰਦੀ ਹਾਂਜੀ ਮੱਧੀ ਤੇ ਪਿਆ ਸੀ ਉਹਦੇ ਵਾਰ ਦਵਾਈਆਂ ਬੁੱਟੀਆਂ ਨਹੀਂ ਸੀ ਹੂੰ ਫਿਰ ਇਹ 10 ਆਗਿਆਂ ਦਾ ਪੱਤਾ ਲੈਦੇ ਸੀ ਉਹਨੇ ਗਾ ਲੀ ਦੇ ਗਾ ਹੂੰ ਜੇ ਕਿ ਤਦਾਬੀਰ ਵੀ ਮਾਂ ਕਹਿੰਦੀ ਕਿ ਤੋ ਬਣਦੇ ਤਾਂ ਉਹ ਗੋਲੀ ਲਿਆ ਕੇ ਖਵਾ ਦਿੰਦੇ ਨਹੀਂ ਤਾਂ ਪਿਆ ਫਿਰ ਦੇਸੀ ਦਵਾਈ ਲਾਉਣ ਲੱਗੇ ਸੂਰਾਂ ਦੀ ਚਰਬੀ ਤੋਂ ਬਣੀ ਹੋਈ ਸੀ ਦਵਾਈ ਉਹ ਸੂਰਾਂ ਦੀ ਚਰਬੀ ਇਹਦੇ ਉੱਪਰ ਸਾਰੇ ਲੇਪ ਕਰ ਦਿੰਦੇ ਉਹ ਇੰਨਾ ਕਿ ਜ਼ਿਆਦਾ ਪਸ ਬਣੀ ਪਈ ਸੀ ਜਦੋਂ ਲੈ ਕੇ ਆਏ ਆ ਸੀ ਉਹ ਬਹੁਤ ਮੁਸ਼ਕਲ ਨਾਲ ਉੱਪਰੋਂ ਲਾਇਆ ਉਹ ਗੰਦ ਇੰਨਾ ਜੰਮ ਗਿਆ ਸੀ ਉੱਤੇ ਲੱਕੀ ਦੀਆਂ ਲੱਤਾਂ ਦੇ ਉਹ ਕਿਉਂਕਿ ਗਰੀਬੀ ਹੈ ਜਿਹੜੀ ਫਿਰ ਉਹ ਔੜਪੁੜ ਤਾਂ ਬੰਦਾ ਕਰਦਾ ਹੀ ਆ ਜਿੱਥੋਂ ਉਹਨੂੰ ਆਸ ਮਿਲਦੀ ਆ ਉਮੀਦ ਮਿਲਦੀ ਆ ਫਿਰ ਉਧਰ ਨੂੰ ਜਾਂਦਾ ਕਿਸੇ ਨੇ ਦੱਸਿਆ ਵੀ ਇਹ ਸੂਰਾਂ ਦੀ ਚਰਬੀ ਦੇ ਨਾਲ ਇਹਦਾ ਜ਼ਖਮ ਛੇਤੀ ਸੁੱਕ ਜੂ ਮਾਤਾ ਵਿਚਾਰੀ ਉਹ ਸੂਰਾਂ ਦੀ ਚਰਬੀ ਲਿਆਉਂਦੇ ਉਹਨੂੰ ਉਬਾਲ ਕੇ ਬਣਾ ਕੇ ਫਿਰ ਉਹ ਦੇ ਕੇ ਜਾਂਦੇ ਤੇ ਮਾਤਾ ਵਿਚਾਰੀ ਜਿਹਨੇ ਕਦੇ ਸਾਰੀ ਜ਼ਿੰਦਗੀ ਮੀਟਰ ਨੂੰ ਹੱਥ ਨਹੀਂ ਲਾਇਆ ਸੂਰਾ ਨੂੰ ਸੂਰਾ ਦੀ ਚਰਬੀ ਨੂੰ ਉਹ ਮਾਂ ਵਿਚਾਰੀ ਆਪਣੇ ਪੋਤੇ ਦੇ ਨੱਤਾਂ ਦੇ ਉੱਤਰ ਲਾਉਂਦੀ ਰਹਿੰਦੀ ਉਹ ਮਾਂ ਵੀ ਸਿੱਧੀ ਹੈ ਲੱਕੀ ਦੀ ਵਿਚਾਰੀ ਬਾਪ ਵੀ ਇੰਨੇ ਯੋਗ ਨਹੀਂ ਦਾਦੀ ਹੋਈ ਦਾਦੀ ਹੈ ਬਸ ਜਿਹੜੀ ਸੰਭੀ ਜਾਂਦੀ ਸੀ ਕਮਾਈ ਦਾ ਵੀ ਕੋਈ ਸਾਧਨ ਨਹੀਂ ਪਰ ਵਾਇਗਰੂ ਨੇ ਕਿਰਪਾ ਕੀਤੀ ਸਾਡੇ ਨਾਲ ਸੰਪਰਕ ਹੋਇਆ ਵੀਡੀਓ ਬਣਾ ਕੇ ਭੇਜੀ ਸਾਨੂੰ ਮਹੱਲੇ ਦੇ ਵਿੱਚੋਂ ਵੀਰਾਂ ਨੇ ਮੋਨੀ ਹੁਣੀ ਆ ਵੀਰ ਅਸੀਂ ਉਹਨਾਂ ਦੀ ਅੱਗੋਂ ਡਿਊਟੀ ਲਈ ਸਾਡੇ ਟੀਮ ਮੈਂਬਰ ਨੇ ਫਿਰ ਮੋਨੀ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਵੀ ਬੱਚਾ ਵਾਕਈ ਲੋੜਵੰਦਾ ਵੀ ਅਸੀਂ ਉੱਥੋਂ ਜਾ ਕੇ ਲੱਕੀ ਨੂੰ ਲੈ ਕੇ ਆਏ ਅੱਜ ਲੱਕੀ ਨੂੰ ਇੱਥੇ ਆਇਆ ਮਹੀਨੇ ਤੋਂ ਉੱਪਰ ਹੋ ਗਿਆ ਨਾ ਮਾਂ ਮਹੀਨੇ ਤੋਂ ਉੱਪਰ ਹੋ ਗਿਆ ਦਾਦੀ ਪੋਤਾ ਇੱਥੇ ਹੀ ਨੇ ਸਾਡੇ ਕੋਲੇ ਤੇ ਲੱਕੀ ਦੇ ਜ਼ਖਮ ਵੀ ਬਹੁਤ ਠੀਕ ਆ ਬਹੁਤ ਜ਼ਿਆਦਾ ਠੀਕ ਆ ਤੇ ਅੱਜ ਲੱਕੀ ਦਾ ਜਨਮ ਦਿਨ ਆ ਤੇ ਲੱਕੀ ਦੱਸਦਾ ਵੀ ਬਾਈ ਮੇਰਾ ਅੱਜ ਜਨਮ ਦਿਨ ਆ ਤੇ ਲੱਕੀ ਕਹਿੰਦਾ ਮੈਂ ਹੁਣ ਪੜ੍ਹਾਈ ਵੀ ਕਰਦਾ ਹੁਣਾਂ ਬਾਈ ਬੈਠਾ ਬੈਠਾ ਆਹ ਬੈਠਾ ਬੈਠਾ ਲੱਕੀ ਇਦਾਂ ਬਣਾਈ ਜਾਂਦਾ ਆ ਦੇਖੋ ਸਾਡੇ ਟੀਚਰ ਆ ਜਿਹੜੇ ਇਹਨੂੰ ਜੋੜ ਘਟਾਓ ਦੇ ਕੁਐਸਚਨ ਦੇ ਦਿੰਦੇ ਆ ਫਿਰ ਅਨਸਰ ਕੱਢਦਾ ਲਿਖਣ ਨੂੰ ਦੇ ਦਿੰਦੇ ਆ ਫਿਰ ਲਿਖੀ ਜਾਂਦਾ ਬੈਠਾ ਆ ਸਾਰੇ ਕੁਐਸਚਨਾਂ ਦੇ ਅਨਸਰ ਏ ਬੀ ਸੀ ਊੜਾ ੜਾ ਮਤਲਬ ਇਹ ਬੱਚੇ ਦੀ ਬਹੁ ਪੱਖੀ ਵਿਕਾਸ ਦੀ ਵੀ ਕੋਸ਼ਿਸ਼ ਅਸੀਂ ਨਾਲ ਦੀ ਨਾਲ ਕਰ ਰਹੇ ਹਾਂ ਵੀ ਜੇ ਬੱਚਾ ਬਿਮਾਰ ਆ ਤਾਂ ਇਹ ਨਾਲ ਦੀ ਨਾਲ ਆਪਣੀ ਪੜ੍ਹਾਈ ਵੀ ਕਰੇ ਔਰ ਇਹ ਚੱਲਣ ਫਿਰਨ ਦੇ ਕਾਬਿਲ ਵੀ ਹੋ ਜਵੇ ਬਸ ਅਰਦਾਸ ਕਰਿਓ ਕਿਉਂਕਿ ਲੱਕੀ ਅਜ 15 ਸਾਲਾਂ ਦਾ ਗੱਭਰੂ ਆ 15 ਸਾਲਾਂ ਦਾ ਗੱਭਰੂ ਬੱਚਾ ਮੋਟਰਸਾਈਕਲ ਲੈ ਕੇ ਆਪਣੀ ਦਾਦੀ ਨੂੰ ਆਪਣੇ ਘਰ ਦੇ ਕੰਮਾਂ ਨੂੰ ਸਾਰਿਆਂ ਨੂੰ ਹੱਥ ਪਾਉਣ ਲੱਗ ਗਿਆ ਦਾਦੀ ਨੂੰ ਦਵਾਈ ਦਿਵਾਉਣੀ ਆ ਛੱਡ ਕੇ ਆਉਣਾ ਕਿਤੇ ਲੈ ਕੇ ਆਉਣਾ ਤੇ ਇਸ ਦਾਦੀ ਦੀਆਂ ਵੀ ਆਪਣੇ ਪੋਤੇ ਤੋਂ ਬਹੁਤ ਸਾਰੀਆਂ ਉਮੀਦਾਂ ਵਾ ਸੁਪਨੇ ਆ ਵੀ ਮੇਰਾ ਪੋਤਾ ਠੀਕ ਹੋ ਕੇ ਮੇਰੀ ਸੇਵਾ ਸੰਭਾਲ ਕਰੂਗਾ ਬੜਾਪੇ ਚ ਪਰ ਇਸ ਬੜਾਪੇ ਚ 75 ਸਾਲ ਦੀ ਉਮਰ ਚ ਦਾਦੀ ਵਿਚਾਰੀ ਆਪਦੇ ਪੁੱਤੇ ਨੂੰ ਚੱਕੀ ਫਿਰਦੀ ਸੀ ਕਿਵੇਂ ਉਹ 1.5 ਸਾਲ ਹੋ ਗਿਆ ਸੀ ਕੋਈ ਕਮਰੇ ਦੇ ਕੋਈ ਮੰਜੇ ਦੇ ਉੱਤੇ ਪਏ ਔਰ ਹੈਰਾਨੀ ਇਸ ਗੱਲ ਤੋਂ ਹੁੰਦੀ ਸੀ ਵੀ ਉੱਥੇ ਲੱਕੀ ਦੇ ਚੂਹੇ ਜਿਹੜੇ ਸੀਗੇ ਨਾ ਉੱਥੇ ਐਨੇ ਘਰ ਦੇ ਵਿੱਚ ਦੰਦੀਆਂ ਵੱਡ ਜਾਂਦੇ ਸੀ ਲੱਕੀ ਦੇ ਪੈਰ ਕੀ ਖਾ ਗਏ ਸੀ ਮਾਂ ਚੂਈਆਂ ਉਂਗਲ ਖਾ ਜਾਂਦੀਆਂ ਅ ਚੂਈਆਂ ਉਂਗਲ ਖਾ ਗਈਆਂ ਸੀ ਲੱਕੀ ਦੀ ਦੇਖੋ ਕਿਉਂਕਿ ਖੂਨ ਨਿਕਲਦਾ ਸੀਗਾ ਤੇ ਉਹਨਾਂ ਨੂੰ ਸਮੈਲ ਆਉਂਦੀ ਸੀ ਮਾਸ ਦੀ ਤੇ ਫਿਰ ਉਹ ਰਾਤ ਨੂੰ ਆ ਕੇ ਕਿਉਂਕਿ ਲੱਕੀ ਨੂੰ ਤਾਂ ਪਤਾ ਨਹੀਂ ਲੱਗਦਾ ਸੀਗਾ ਔਰ ਨਾ ਲੱਕੀ ਹਿੱਲ ਸਕਦਾ ਸੀ ਵਿਚਾਰਾ ਤੇ ਫਿਰ ਉਹ ਚੂਈਆਂ ਰਾਤ ਨੂੰ ਪੈਰ ਦੀ ਉਂਗਲ ਖਾ ਗਈਆਂ ਮਾਂ ਤਾਂ ਵਿਚਾਰੀ ਚੂਈਆਂ ਭਜਾਉਂਦੇ ਜਦੋਂ ਅਸੀਂ ਵੀ ਗਏ ਉਦੋਂ ਵੀ ਬਿੱਡਾਂ ਤੇ ਆਲੇ-ਦਾਲੇ ਚੂਈਆਂ ਤੁਰੀਆਂ ਫਿਰਦੀਆਂ ਸੀਗੀਆਂ ਇੱਕ ਜਿਹੜੀ ਸੂਰ ਦੇ ਚਰਪੀ ਲਾਉਂਦੇ ਸੀਗੇ ਉਹਨੂੰ ਵੀ ਟਰੈਕਟ ਹੁੰਦੇ ਸੀਗੇ ਚੂਹੇ ਖਾਣ ਨੂੰ ਤੇ ਇੱਕ ਸਾਲ ਲਗਭਗ ਉਵੇਂ ਲਕੀ ਉਥੇ ਬੈੱਡ ਤੇ ਪਿਆ ਰਹਾ ਮਾਦਾ ਲੈਟਰਨ ਸਾਫ ਕਰ ਦਿੰਦੀ ਵਿਚਾਰੀ ਨਾਤੇ ਨੂੰ ਵੀ ਸਮਾਂ ਬੀਤ ਗਿਆ ਸੀ ਬਹੁਤ ਬਸ ਪ੍ਰਸ਼ਾਦਾ ਪਾਣੀ ਕਿਵੇਂ ਨਾ ਕਿਵੇਂ ਕਰਕੇ ਦਾਦੀ ਖਵਾਈ ਜਾਂਦੀ ਸੀ ਪਰ ਅੱਜ ਲਕੀ ਸਾਡਾ ਲਕੀ ਦੇ ਚਿਹਰੇ ਤੇ ਖੁਸ਼ੀ ਦੇ ਇਹ ਜਿਹੜੇ ਤੁਸੀਂ ਦੇਖਦੇ ਹਾਂ ਹਸਕਰਾ ਰਿਹਾ ਤੇ ਉਸ ਦਿਨ ਕਿਵੇਂ ਚੀਕਾਂ ਮਾਰਿਆ ਸੀ ਲੱਕੀ ਤੜਫ ਰਿਆ ਸੀ ਬੱਚਾ ਹੁਣ ਲੱਕੀ ਕਿਵੇਂ ਪੁੱਤ ਇੱਥੇ ਇਲਾਜ ਠੀਕ ਹੋ ਰਿਹਾ ਤੇਰਾ ਰੋਟੀ ਪਾਣੀ ਖਾਣਾ ਵਧੀਆ ਠੀਕ ਆ ਤੇ ਹੁਣ ਫਿਰ ਕੀ ਕਰਨਾ ਠੀਕ ਹੋ ਕੇ ਕੀ ਕਰਨ ਲੱਗਣਾ ਹਾਂ ਮੈਂ ਪੜਨ ਲੱਗੂਗਾ ਪੜਨ ਲੱਗੇਗਾ ਪੱਕਾ ਵਾਦਾ ਬਸ ਠੀਕ ਆ ਲੱਕੀ ਪੜਾਈ ਸ਼ੁਰੂ ਕਰਨੀ ਆਪਾਂ ਦੁਬਾਰਾ ਆਸ਼ਾ ਲੱਕੀ ਨੇ ਪੜ ਕੇ ਫਿਰ ਦਾਦੀ ਦੀ ਵੀ ਸੇਵਾ ਕਰਿਆ ਕਰਨੀ ਹੈ ਜਿਵੇਂ ਜਿਵੇਂ ਤੂੰ ਜਵਾਨ ਹੋਣਾ ਦਾਦੀ ਨੇ ਹੋਰ ਬੁਢੀ ਹੋ ਜਾਣਾ ਵਿਚਾਰੀ ਨੇ ਫਿਰ ਦਾਦੀ ਨੂੰ ਤੇਰੀ ਲੋੜ ਆ ਠੀਕ ਆ ਲੱਕੀ ਤੇ ਕਰਿਓ ਜੀ ਅਰਦਾਸ ਸਾਡੇ ਲੱਕੀ ਵਾਸਤੇ ਤੇ ਜਨਮ ਦਿਨ ਦੀਆਂ ਵਧਾਈਆਂ ਲੱਕੀ ਨੂੰ ਜਰੂਰ ਤੁਸੀਂ ਵੀ ਸਾਰੇ ਵਧਾਈ ਦੇਓ ਲੱਕੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਠੀਕ ਆ ਬੇਬੇ ਘਬਰਾ ਨਾ ਬਾਬਾ ਨਾਨਕ ਮਿਹਰ ਕਰੂਗਾ